ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵੱਲੋਂ ਜੱਸੀ ਜਸਰਾਜ ਨੂੰ ਸੰਗਰੂਰ ਲੋਕ ਸਭਾ ਸੀਟ ਤੋਂ ਆਪਣਾ ਉਮੀਦਵਾਰ ਬਣਾਉਣ ਤੋਂ ਬਾਅਦ ਭਗਵੰਤ ਮਾਨ ਅਤੇ ਜੱਸੀ ਜਸਰਾਜ ਦੇ ਵਿਚਾਲੇ ਸਵਾਲਾਂ ਅਤੇ ਜਵਾਬਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਭਗਵੰਤ ਮਾਨ ਵੱਲੋਂ ਜਿੱਥੇ ਜੱਸੀ ਜਸਰਾਜ ਨੂੰ ਬਾਹਰੀ ਉਮੀਦਵਾਰ ਦੱਸਿਆ ਜਾ ਰਿਹਾ ਹੈ, ਉਧਰ ਜੱਸੀ ਜਸਰਾਜ ਨੇ ਅੱਜ ਭਗਵੰਤ ਮਾਨ ਨੂੰ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਭਗਵੰਤ ਮਾਨ ਜਲਾਲਾਬਾਦ ਲੜਨ ਗਏ ਸੀ, ਤਾਂ ਉਦੋਂ ਉਹਨਾਂ ਨੂੰ ਜਲਾਲਾਬਾਦ ਹਲਕੇ ਦੀ ਕੀ ਪੂਰੀ ਜਾਣਕਾਰੀ ਸੀ? ਇਸ ਤੋਂ ਵੀ ਇੱਕ ਕਦਮ ਅੱਗੇ ਵਧ ਕੇ ਜੱਸੀ ਜਸਰਾਜ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਗਵੰਤ ਮਾਨ ਨੇ ਕਾਂਗਰਸ ਦੀ ਮੈਂਬਰਸ਼ਿਪ ਲੈ ਲਈ ਹੈ।
ਮੈਨੂੰ ਹਲਕਿਆਂ ਦਾ ਸ਼ਾਇਦ ਨਾ ਪਤਾ ਹੋਵੇ, ਪਰ ਹਲਕੇ ਕੁੱਤਿਆਂ ਦਾ ਪਤਾ। ਤੇ ਕੋਈ ਗੱਲ ਨਹੀਂ, ਆ ਮੇਰੀ ਟੀਮ ਹੈ, ਬੜੀ ਸੁਚੱਜੀ ਟੀਮ ਹੈ, ਯੰਗ ਟੀਮ ਹੈ, ਤੇ ਇਹ ਲੋਕ ਲੈ ਜਾਂਦੇ ਹੁੰਦੇ ਆ। ਜਲਾਲਾਬਾਦ ਜਦੋਂ ਭਗਵੰਤ ਮਾਨ ਗਿਆ ਸੀ, ਉਦੋਂ ਉਹਨੂੰ ਜਲਾਲਾਬਾਦ ਦੇ ਹਲਕਿਆਂ ਦਾ ਪਤਾ ਸੀ? ਸੰਗਰੂਰ ਦੇ ਲੋਕਾਂ ਨੂੰ ਉਹ ਉਦੋਂ ਹੀ ਧੋਖਾ ਦੇ ਗਿਆ ਸੀ ਜਦੋਂ ਐਮਪੀ ਹੁੰਦੇ ਹੋਏ ਲੋਕਾਂ ਨੇ ਮਣਾ ਮੂੰਹੀ ਭਾਜੀ, ਬਜ਼ੁਰਗਾਂ ਨੇ ਪਤਾ ਨਹੀਂ ਕਿਵੇਂ ਕਿਹੜੇ ਹਾਲਾਤਾਂ 'ਚ ਉੱਠ ਉੱਠ ਕੇ ਸੰਗਰੂਰ ਵਾਲੇ ਗਏ ਹੋਣੇ ਪੋਲਿੰਗ ਬੂਥ ਤੱਕ ਵੋਟ ਪਾਉਣ ਦੋ ਹਜ਼ਾਰ ਚੌਦਾਂ 'ਚ। ਤੇ ਕੀ ਗੱਲ, ਤੂੰ ਤਾਂ ਉਹਨਾਂ ਨੂੰ ਧੋਖਾ ਹੀ ਦੇ ਗਿਆ ਯਾਰ। ਉੱਥੇ ਜਲਾਲਾਬਾਦ ਦੇ ਵਿੱਚ ਸਾਡੇ ਕੋਲ ਬਥੇਰੇ ਅਣਖੀ ਤੇ ਐਜੂਕੇਟਿਡ ਵਲੰਟੀਅਰ ਸੀ, ਬੇਰੋਜ਼ਗਾਰ ਵਲੰਟੀਅਰ ਸੀ, ਉੱਥੇ ਚਾਂਸ ਦੇ ਦਿੰਦਾ, ਉਹਨਾਂ ਨੂੰ ਚਾਂਸ ਦੇ ਦਿੰਦਾ। ਐਮ ਐਮਪੀ ਵੀ ਤੂੰ ਬਣੇਗਾ, ਐਮਐਲਏ ਵੀ ਤੂੰ ਬਣੇਗਾ, ਐਂ ਥੋੜ੍ਹੀ ਨਾ ਹੁੰਦਾ ਭਾਜੀ। ਕੋਈ ਗੱਲ ਨਹੀਂ, ਉਹਨੂੰ ਕਹੋ ਤੁਹਾਡੇ ਕੋਲ ਕਾਂਗਰਸ ਦੀ ਮੈਂਬਰਸ਼ਿਪ ਹੈ ਜਿਹਦੇ ਨਾਲ ਸਮਝੌਤਾ ਕਰ ਰਹੇ ਹੋ ਭਗਵੰਤ ਮਾਨ ਸਾਹਿਬ ਦਿੱਲੀ 'ਚ। ਉਸੇ ਕਾਂਗਰਸ ਨੂੰ ਜਿਹਨੂੰ ਪਾਣੀ ਪੀ ਪੀ ਕੋਸਦੇ ਸੀ, ਸ਼ੀਲਾ ਦੀਕਸ਼ਿਤ ਕਰਪਟ ਹੈ, ਜਦੋਂ ਕਹਿੰਦੇ ਸੀ ਰਾਹੁਲ ਗਾਂਧੀ, ਰੋਬਰਟ ਵਾਡਰਾ, ਪ੍ਰਿਯੰਕਾ ਗਾਂਧੀ ਸਭ ਕਰਪਟ ਹੈ, ਕਪਿਲ ਸਿੱਬਲ ਕਰਪਟ ਹੈ, ਯਾਦ ਕਰੋ ਨਾ ਉਹ ਗੱਲਾਂ। ਤੁਹਾਨੂੰ ਸ਼ਾਇਦ ਭੁੱਲ ਜਾਂਦਾ, ਸ਼ਾਰਟ ਟਰਮ ਮੈਮਰੀ ਲਾਸ ਹੋ ਜਾਂਦਾ ਕਈ ਵਾਰੀ ਪਾਵਰ ਦੇ ਨਸ਼ੇ 'ਚ। ਤੁਸੀਂ ਕਾਂਗਰਸ ਦੀ ਮੈਂਬਰਸ਼ਿਪ ਲੈ ਲਈ ਹੈ, ਹੁਣ ਤੁਸੀਂ ਕਹਿੰਦੇ ਹੋ ਅਸੀਂ ਆਪ ਡਿਸੋਲਵ ਕਰ ਸਕਦੇ ਹਾਂ। ਡਿਸੋਲਵ ਹੋ ਕੇ ਮਿਲਣਾ ਕਿਹਦੇ 'ਚ ਹੈ? ਜਿਵੇਂ ਪਾਣੀ 'ਚ ਸਿਆਹੀ ਮਿਲ ਜਾਂਦੀ ਹੈ ਨਾ ਜੀ, ਤਾਂ ਪਾਣੀ ਉਹੋ ਜਿਹੇ ਰੰਗ ਦਾ ਹੀ ਹੋ ਜਾਂਦਾ। ਸੋ ਆਮ ਆਦਮੀ ਪਾਰਟੀ ਦੀ ਸਿਆਹੀ ਹੁਣ ਕਾਂਗਰਸ ਦੇ ਗੰਦ 'ਚ ਮਿਲਣ ਜਾ ਰਹੀ ਹੈ। ਮੁਬਾਰਕ ਹੋਵੇ ਤੁਹਾਨੂੰ।